ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ, ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਟਲਦੇ ਨਹੀਂ। ਆਹ ਲੋ ਜੀ, ਹਰਜੀਤ ਸਿੰਘ ਨੇ ਪਾ ਲੀਆਂ ਰੁਦਰਾਕਸ਼ ਦੀਆਂ ਮਾਲਾਂ, ਆ ਪਾ ਲਈ। ਇਹ ਇੱਕ ਨਾਲ ਗੱਲ ਨਹੀਂ ਬਣੀ, ਇਹ ਇੱਕ ਹੋਰ ਪਾ ਲਈ। ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤਿਲਕ। ਆਹ ਪਾ ਲਈ ਡਾਇਮੰਡ ਦੀ ਰਿੰਗ, ਸ਼ੁੱਕਰ ਮਜ਼ਬੂਤ ਹੋ ਜਾਊਗਾ। ਆਹ ਲਾ ਲਈ ਆਪਾਂ ਨੇ ਵਾਚ। ਗੜਗੱਜ ਸਿੰਘ ਜੀ, ਕੁਲਦੀਪ ਸਿੰਘ ਗੜਗੱਜ ਜੀ, ਆਪ ਜੀ ਕਹਿ ਰਹੇ ਹੋ ਕਿ ਮੈਂ ਬਹਿਰੂਪੀ ਆ, ਆ ਬਣ ਗਿਆ ਮੈਂ ਬਹਿਰੂਪੀਆ। ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ? ਇਹਨਾਂ ਤਿਲਕ ਦੇ ਨਾਲ, ਇਹਨਾਂ ਮਾਲਾਂ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਢਾਹ ਲੱਗ ਗਈ? ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਮਾਜ਼ ਕਰਾਉਂਦੇ ਹੋ, ਉਦੋਂ ਢਾਹ ਨਹੀਂ ਲੱਗੀ? ਤੁਸੀਂ ਜਦੋਂ ਚੋਰੀ ਤੋਂ ਡਰਦੇ ਅੰਮ੍ਰਿਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੋਪਾ ਲੈਂਦੇ ਹੋ, ਉਦੋਂ ਢਾਹ ਨਹੀਂ ਲੱਗੀ ਪੰਥ ਨੂੰ?